ਸਿਹਤ ਅਤੇ ਸਿੱਖਿਆ ਸਹੂਲਤਾਂ ਨੂੰ ਲੈ ਕੇ ਐਸਜੀਪੀਸੀ ਤੋਂ ਕਾਫੀ ਸਵਾਲ ਵੀ ਪੁੱਛੇ ਜਾ ਰਹੇ ਨੇ ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਦੱਸ ਦਈਏ ਕਿ ਦਿਲਬਾਗ ਸਿੰਘ ਵਿਰਕ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਤੁਸੀਂ ਬਿਆਨਬਾਜ਼ੀਆਂ ਕਰ ਰਹੇ ਹੋ, ਐਸਜੀਪੀਸੀ ਦੇ ਉੱਤੇ ਸਵਾਲ ਚੱਕ ਰਹੇ ਹੋ, ਇਹ ਇੱਕ ਸਿੱਖਿਆ ਜਿਹੜੀ ਸਿੱਖਿਆ ਨੂੰ, ਸਿਹਤ ਸਹੂਲਤਾਂ ਨੂੰ ਲੈ ਕੇ ਤੁਸੀਂ ਗੱਲਾਂ ਕਰਦੇ ਹੋ, ਐਸਜੀਪੀਸੀ ਇੱਕ ਸਿੱਖਿਆ ਦੀ ਸੰਸਥਾ ਹੈ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੋਈ ਇਹ ਜਿਹੜੇ ਸਵਾਲ ਨੇ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਨਾ ਕਿ ਐਸਜੀਪੀਸੀ ਨੂੰ। ਤੇ ਜਿਸ ਦੇ ਦੌਰਾਨ ਐਸਜੀਪੀਸੀ ਦੇ ਹੱਕ ਦੇ ਵਿੱਚ ਦਿਲਬਾਗ ਸਿੰਘ ਵਿਰਕ ਆਏ ਨੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਸਵਾਲ ਚੱਕੇ ਜਾ ਰਹੇ ਨੇ ਕਿ ਸਿੱਖਿਆ ਦੀ ਸਹੂਲਤਾਂ ਕਿਉਂ ਨਹੀਂ ਮਿਲ ਰਹੀਆਂ, ਸਿਹਤਾਂ ਦੀ ਸਹੂਲਤਾਂ ਕਿਉਂ ਨਹੀਂ ਮਿਲ ਰਹੀਆਂ। ਤੇ ਜਿਸ ਨੂੰ ਲੈ ਕੇ ਹੁਣ ਜਿਹੜਾ ਦਿਲਬਾਗ ਸਿੰਘ ਵਿਰਕ ਦੇ ਵੱਲੋਂ ਜਵਾਬ ਹੈ ਜਿਹੜਾ ਉਹ ਲੋਕਾਂ ਨੂੰ ਦਿੱਤਾ ਗਿਆ ਤੇ ਉੱਥੇ ਹੀ ਐਸਜੀਪੀਸੀ ਦੇ ਹੱਕ ਦੇ ਵਿੱਚ ਦਿਲਬਾਗ ਸਿੰਘ ਵਿਰਕ ਆਏ ਨੇ। ਹੋਰ ਕੀ ਕਹਿਣਾ ਦਿਲਬਾਗ ਸਿੰਘ ਵਿਰਕ ਦਾ, ਸੁਣਦੇ ਹਾਂ।
ਸਿੱਖ ਕੌਮ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਆਪਣੇ ਨਵੇਂ ਵਰ੍ਹੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ। ਬਾਰਾਂ ਅਰਬ ਦੇ ਸਮਥਿੰਗ ਜਿਹੜਾ ਹੈ ਇਹ ਬਜਟ ਜਿਹੜਾ ਉਹ ਲਿਆਂਦਾ ਗਿਆ, ਜਿਹਦੇ ਚੋਂ ਸਿੱਖਿਆ ਖੇਤਰ ਵਾਸਤੇ, ਹੋਰ ਧਰਮ ਪ੍ਰਚਾਰ ਵਾਸਤੇ ਜਾਂ ਹੋਰ ਜਿਹੜੀਆਂ ਕਾਰ ਸੇਵਾ ਨੇ ਪ੍ਰਬੰਧ ਚਲਾਉਣ ਵਾਸਤੇ, ਉਹਨਾਂ ਵਾਸਤੇ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਬਜਟ ਹੈ ਉਹ ਰੱਖਿਆ ਗਿਆ। ਜਦੋਂ ਇਹ ਬਜਟ ਦੀ ਖਬਰ ਜਿਹੜੀ ਹੈ ਉਹ ਪ੍ਰਫੁੱਲਤ ਹੋਈ ਤਾਂ ਬਹੁਤ ਸਾਰੇ ਲੋਕ ਨੇ ਇਹ ਗੱਲ ਦਾ ਕਮੈਂਟ ਕਰ ਰਹੇ ਆ, ਲਓ ਜੀ ਸਿੱਖਿਆ ਕਿੱਥੇ ਆ ਜੀ, ਇਹ ਸਕੂਲ ਨਹੀਂ ਖੋਲਦੇ, ਕਾਲਜ ਨਹੀਂ ਖੋਲਦੇ। ਮੈਂ ਇਹਨਾਂ ਕਮੈਂਟ ਕਰਨ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡੇ ਹਰ ਹਲਕੇ, ਤੁਹਾਡੇ ਹਰ ਜ਼ਿਲ੍ਹੇ ਦੇ ਵਿੱਚ ਸਕੂਲ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖੋਲ੍ਹਿਆ ਹੋਇਆ ਹੈ, ਪਰ ਤੁਹਾਡੀਆਂ ਅੱਖਾਂ ਉਸ ਤੱਕ ਪਹੁੰਚ ਨਹੀਂ ਰਹੀਆਂ, ਕਿਉਂਕਿ ਤੁਸੀਂ ਬੱਚਾ ਜਿਹੜਾ ਉਹ ਈਸਾਈ ਸਕੂਲ 'ਚ ਪੜ੍ਹਾ ਕੇ ਰਾਜੀ ਹੋ, ਕਨਵੈਂਟ ਸਕੂਲ ਤੁਹਾਨੂੰ ਬੜੇ ਚੰਗੇ ਲੱਗਦੇ ਆ। ਇੱਥੇ ਧਰਮ ਦੀ ਗੱਲ ਹੋਵੇਗੀ, ਧਰਮ ਨਾਲ ਜੁੜਿਆ ਬੱਚਾ ਚਾਹੀਦਾ ਹੋਵੇਗਾ, ਉਹ ਤੁਹਾਨੂੰ ਪਸੰਦ ਨਹੀਂ, ਵੀ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ, ਹਨਾ। ਦੂਜੇ ਨੰਬਰ ਤੇ ਬਹੁਤ ਵੀਰ ਲਿਖ ਰਹੇ ਆ, ਉਹ ਕਹਿੰਦੇ ਜੀ ਹਸਪਤਾਲ ਕਿਉਂ ਨਹੀਂ ਖੋਲੇ, ਫਲਾਨ ਨਹੀਂ ਕਰ ਰਹੀ ਕਮੇਟੀ। ਉਹ ਵੀਰੋ, ਉਹਨਾਂ ਦਾ ਜਿਹੜਾ ਪ੍ਰਬੰਧ ਹੈ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਹੈ, ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਹੈ। ਜੇਕਰ ਤੁਸੀਂ ਇਹ ਸਾਰੀਆਂ ਸਹੂਲਤਾਂ ਆਖੋ ਜਿਹੜੀਆਂ ਸਰਕਾਰ ਨੇ ਦੇਣੀਆਂ ਹੁੰਦੀਆਂ ਨੇ ਕਿ ਉਹ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਵੇ, ਤੇ ਫਿਰ ਸਰਕਾਰ ਚੁਣਨ ਦਾ ਫਾਇਦਾ ਕੀ ਹੈ? ਫਿਰ ਸਾਰੇ ਅਧਿਕਾਰ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਲੈ ਦਿਓ ਸਰਕਾਰ ਵਾਲੇ। ਆਹ ਜਿਹੜੀ ਤੁਸੀਂ ਚੁਣੀ ਸੀ ਸਰਕਾਰ, ਤੁਸੀਂ ਇਹਨੂੰ ਸਵਾਲ ਖੜਾ ਕਰੋ ਵੀ ਤੂੰ ਤਾਂ ਨਾ ਦਿੱਲੀ ਦੇ ਵਿੱਚ ਬੜਾ ਵੱਡਾ ਇਲਾਜ ਅਸੀਂ ਚਲਾ ਰਹੇ ਹਾਂ ਤੇ ਪੰਜਾਬ ਦੇ ਵਿੱਚ ਇਲਾਜ ਦੱਸ ਕਿੱਥੇ ਹੈ? ਕਦੀ ਕੀਤਾ ਜੇ ਸਵਾਲ? ਕਦੇ ਸਿੱਖਿਆ ਖੇਤਰ ਦਾ ਇਹਨੂੰ ਪੁੱਛਿਆ ਜੇ ਕੋਈ ਸਵਾਲ? ਸਵਾਲ ਖੜੇ ਨਾ ਕਰੋ। ਉਹ ਇੱਕ ਸੰਸਥਾ ਹੈ, ਇੱਕ ਸੰਸਥਾ ਨੇ ਆਪਣਾ ਕਾਰੋਬਾਰ, ਇੱਕ ਮੈਂ ਵੀ ਦੱਸ ਦਿਆਂ, ਘੱਟੋ ਘੱਟ ਪੱਚੀ ਹਜ਼ਾਰ ਦੇ ਲਗਭਗ ਮੁਲਾਜ਼ਮ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤਨਖਾਹਾਂ ਲੈ ਰਿਹਾ, ਤੇ ਤਨਖਾਹਾਂ ਵੀ ਉਹਨਾਂ ਨੂੰ ਬੜੀਆਂ ਵੱਡੀਆਂ ਵੱਡੀਆਂ ਨੇ, ਜਿਵੇਂ ਸਰਕਾਰ ਦੇ ਜਿਵੇਂ ਅਹੁਦੇਦਾਰੀਆਂ ਹੁੰਦੀਆਂ ਉਵੇਂ ਤਨਖਾਹਾਂ ਉਹਨਾਂ ਦੇ ਕੋਲ ਚੱਲ ਰਹੀਆਂ ਉਹਨਾਂ ਦੀਆਂ।
ਤੇ ਇਸ ਕਰਕੇ ਬੇਨਤੀ ਏ ਕਿ ਇਹ ਜਿਹੜਾ ਬਾਈਟ ਦੇ ਉੱਤੇ ਨਾ ਹੈਰਾਨਗੀ ਪ੍ਰਗਟ ਨਾ ਕਰਿਆ ਕਰੋ, ਲੋ ਜੀ ਇੰਨੇ ਅਰਬ ਦਾ ਬਾਈਟ, ਪਤਾ ਨਹੀਂ ਕਿੰਨੇ ਸੌ ਕਰੋੜ ਦਾ ਤਨਖਾਹ ਵਾਲਾ ਚਲੇ ਜਾਂਦਾ ਮਹੀਨੇ ਪਿੱਛੋਂ, ਤੇ ਕਿੰਨੀਆਂ ਵੱਡੀਆਂ ਕਾਰ ਸੇਵਾ, ਕਿੱਡੀ ਵੱਡੀ ਟਰਾਂਸਪੋਰਟ, ਕਿੱਡੇ ਵੱਡੀ ਜਿਹੜੀ ਉਹ ਪ੍ਰੈਸ ਚੱਲਦੀ ਪਈ ਏ, ਜਾਂ ਕਿੰਨੇ ਵੱਡੇ ਦਫ਼ਤਰ ਚੱਲਦੇ ਪਏ ਨੇ, ਕਿੰਨਾ ਵੱਡਾ ਬਿਜਲੀ ਦਾ ਖਰਚਾ ਹੈ, ਪਤਾ ਹੀ ਨਹੀਂ ਕਿਹੜੇ ਕਿਹੜੇ ਪਾਸੇ ਕਿੰਨੇ ਖਰਚੇ ਨੇ, ਕਿੰਨਾ ਗੁਰੂ ਕੇ ਲੰਗਰ ਤੇ ਜਿਹੜੀ ਗੱਲ ਚੱਲਦੀ ਹੈ। ਤੇ ਇਹ ਆਉਣਾ ਸੰਗਤ ਕੋਲੋਂ ਹੀ ਹੈ ਮਾਇਆ ਸਾਰੀ, ਕਿਤੇ ਇਹ ਤਾਂ ਹੈ ਨਹੀਂ ਵੀ ਕੋਈ ਵੱਖਰਾ ਇਹਨਾਂ ਨੇ ਟੈਕਸ ਲਾ ਲੈਣਾ ਸ਼੍ਰੋਮਣੀ ਕਮੇਟੀ ਨੇ ਕੋਈ, ਜਿਵੇਂ ਸੰਗਤ ਦੀ ਸ਼ਰਧਾ ਕਿਤੇ ਵੱਧ ਗਿਆ ਕਿਤੇ ਘਟ ਗਿਆ। ਸੋ ਜਿਹੜੀਆਂ ਇਹ ਸਿੱਖਿਆ ਦੀਆਂ ਗੱਲਾਂ, ਸਿਹਤ ਸਹੂਲਤਾਂ ਦੀਆਂ ਗੱਲਾਂ, ਇਹ ਮੇਰੇ ਵੀਰ ਸਰਕਾਰ ਨੂੰ ਪੁੱਛਿਆ ਕਰੋ। ਇਹ ਹਰ ਗੱਲ ਆਪਦੀ ਸੰਸਥਾ ਤੇ ਨਾ ਸੁੱਟ ਦਿਆ ਕਰੋ। ਜੇ ਸਰਕਾਰ ਨੂੰ ਪੁੱਛ ਲਓ ਵੀ ਜੇ ਸਰਕਾਰ ਇਹ ਗੱਲ ਚਾਹੁੰਦੀ ਹੈ ਵੀ ਅਸੀਂ ਨਹੀਂ ਕਰ ਸਕਦੇ ਤੇ ਅਸੀਂ ਵੋਟਾਂ ਇਹਨਾਂ ਕਰਕੇ ਨਹੀਂ ਲੈਂਦੇ ਤੁਹਾਡੇ ਤੋਂ, ਤੇ ਲਿਆਓ ਆਪਾਂ ਸਾਰਾ ਕੁਝ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਆ ਵੀ ਤੁਸੀਂ ਚਲਾਓ ਸਾਰੇ ਸਿਸਟਮ ਨੂੰ। ਸੋ ਐਵੇਂ ਨਾ ਕਿੰਤੂ ਪਰੰਤੂ ਕਰੀ ਜਾਇਓ। ਤੁਹਾਡੇ ਹਰ ਹਲਕੇ ਦੇ ਵਿੱਚ ਸਕੂਲ ਵੀ ਖੋਲ੍ਹੇ ਆ ਸ਼੍ਰੋਮਣੀ ਕਮੇਟੀ ਨੇ, ਕਾਲਜ ਵੀ ਚੱਲ ਰਹੇ ਆ, ਪਰ ਸਾਡੀ ਬਦਕਿਸਮਤੀ ਹੈ ਅਸੀਂ ਅਸੀਂ ਆਪਦਾ ਬੱਚਾ ਪੜ੍ਹਾ ਕੇ ਰਾਜੀ ਨਹੀਂ ਹੈਗੇ। ਸੋ ਉਧਰਲੇ ਬੰਨੇ ਵੀ ਖਿਆਲ ਦਿਓ।